ਕਹਿੰਦੇ ਨੇ ਜਿਹੜੇ ਗੁਰੂ ਮਹਾਰਾਜ ਜੀ ਦੀ ਪਰਮੇਸ਼ਰ ਦੀ ਕਥਾ ਸੁਣਦਾ, ਉਹਦੀਆਂ ਇੱਕੀ ਕੁਲਾਂ ਤਰ ਜਾਂਦੀਆਂ ਨੇ। ਉਹਦੀ ਆਤਮਾ ਪਰਮਾਤਮਾ ਦੇ ਦੇਸ਼ ਚਲੀ ਜਾਂਦੀ ਹੈ ਤੇ ਉਹਦੇ ਸਾਰੇ ਪਾਪ ਨਸ਼ਟ ਹੋ ਜਾਂਦੇ ਨੇ। ਇਸ ਗੱਲ ਦੇ ਵਿੱਚ ਕੋਈ ਸ਼ੰਕਾ ਨਹੀਂ, ਕੁਝ ਵੀ ਸੋਚਣ ਦੀ ਲੋੜ ਨਹੀਂ। ਸਾਧ ਸੰਗਤ ਜੀ, ਇਹ ਗਰੰਟੀ ਹੈ, ਜੇ ਕਥਾ ਸੁਣੋਗੇ ਤਾਂ ਹਿਰਦੇ ਦੀ ਸਾਰੀ ਮੈਲ ਉਤਰ ਜਾਂਦੀ ਹੈ। ਬਸ ਗੱਲ ਇਹ ਹੈ ਕਿ ਭਾਵਨਾ ਨਾਲ ਸੁਣਨੀ ਤੇ ਇਕਾਗਰ ਚਿੱਤ ਹੋ ਕੇ ਸੁਣਨੀ। ਕਥਾ ਸੁਣਦਿਆਂ ਸੁਣਦਿਆਂ ਸਹਿਜੇ ਸਹਿਜੇ ਜੀਵ ਨੂੰ ਪਰਮ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਆਪ ਜੀ ਬਹੁਤ ਪ੍ਰੇਮ ਦੇ ਨਾਲ ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਥਾ ਸੁਣ ਰਹੇ ਹੋ। ਗੁਰੂ ਮਹਾਰਾਜ ਸੁਮੇਰ ਪਰਬਤ ਤੇ ਜਾ ਰਹੇ ਨੇ ਤੇ ਸਿੱਧਾਂ ਦੀ ਮੰਡਲੀ ਗੁਰੂ ਮਹਾਰਾਜ ਜੀ ਨੂੰ ਆਪਣੇ ਸਵਾਲਾਂ ਦੇ ਨਾਲ ਉਲਝਾਉਣਾ ਚਾਹੁੰਦੇ ਨੇ। ਸਾਰੇ ਸਿੱਧਾਂ ਨੇ ਬਹੁਤ ਜ਼ੋਰ ਲਾਇਆ, ਪਰ ਉਹ ਗੁਰੂ ਮਹਾਰਾਜ ਨੂੰ ਹਰਾ ਨਹੀਂ ਸਕੇ। ਉਹਨਾਂ ਸਿੱਧਾਂ ਦੇ ਵਿੱਚੋਂ ਇੱਕ ਸਿੱਧ ਸੀ ਮੰਗਲਨਾਥ। ਉਹ ਬਹੁਤ ਹੀ ਚੰਗਾ ਤੇ ਨੇਕ ਇਨਸਾਨ ਸੀ। ਸੁਭਾਅ ਉਹਦਾ ਬਹੁਤ ਹੀ ਕੋਮਲ ਸੀ ਤੇ ਭਗਤੀ ਕਰਨ ਵਾਲਾ ਸੀ। Gorakhnath ਨੇ ਉਹਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਭੇਜਿਆ। Gorakhnath ਦੀ ਆਗਿਆ ਲੈ ਕੇ ਮੰਗਲਨਾਥ ਗੁਰੂ ਸਾਹਿਬ ਜੀ ਦੇ ਕੋਲ ਤਾਂ ਆਇਆ, ਪਰ ਉਹ ਬਾਕੀ ਸਿੱਧਾਂ ਵਾਂਗ ਨਹੀਂ ਸੀ। ਉਹਨੇ ਆਂਦਿਆਂ ਹੀ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਉਹਨੇ ਗੁਰੂ ਮਹਾਰਾਜ ਜੀ ਦੇ ਨਾਲ ਬਹੁਤ ਪ੍ਰੇਮ ਕੀਤਾ। ਉਹਨੇ ਗੁਰੂ ਸਾਹਿਬ ਜੀ ਨੂੰ ਕੋਈ ਪੁੱਠਾ ਸਿੱਧਾ ਸਵਾਲ ਨਹੀਂ ਕੀਤਾ, ਸਗੋਂ ਉਹਨੇ ਉਹ ਗੱਲਾਂ ਪੁੱਛੀਆਂ ਜਿਹੜੀਆਂ ਆਪਣੇ ਕਲਿਆਣ ਵਾਸਤੇ ਪੁੱਛਣੀਆਂ ਚਾਹੀਦੀਆਂ ਨੇ। ਕਿਉਂਕਿ ਸਾਧ ਸੰਗਤ ਜੀ, ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਸਵਾਲ ਪੁੱਛਦਾ ਹੈ। ਕੋਈ ਇਹ ਸਵਾਲ ਪੁੱਛਦਾ ਹੈ ਵੀ ਮਹਾਰਾਜ ਸਾਡੀ ਮੁਕਤੀ ਕਿਵੇਂ ਹੋ ਸਕਦੀ ਹੈ। ਇਹ ਸਭ ਤੋਂ ਉੱਤਮ ਪ੍ਰਸ਼ਨ ਨੇ। ਭਾਵਨਾ ਸ਼ਰਧਾ ਨਾਲ ਜੇ ਇਹ ਪ੍ਰਸ਼ਨ ਪੁੱਛਿਆ ਜਾਏ ਗੁਰੂ ਮਹਾਰਾਜ ਨੂੰ ਤਾਂ ਇਹ ਹੈ ਉੱਤਮ ਪ੍ਰਸ਼ਨੀ। ਫਿਰ ਕੁਝ ਹੁੰਦੇ ਨੇ ਮੱਧਮ ਪ੍ਰਸ਼ਨੀ, ਜਿਹੜੇ ਸਿਰਫ ਜਾਣਕਾਰੀ ਲੈਣਾ ਚਾਹੁੰਦੇ ਨੇ, ਗਿਆਨ ਜਾਂ ਨੌਲੇਜ ਲੈਣੀ ਚਾਹੁੰਦੇ ਨੇ। ਤੇ ਤੀਸਰੇ ਉਹ ਹੁੰਦੇ ਨੇ ਲੋਕ ਜਿਹੜੇ ਸਭ ਤੋਂ ਘਟੀਆ ਗੱਲ ਪੁੱਛਦੇ ਨੇ, ਜਿਹੜੇ ਦੂਸਰੇ ਦਾ ਇਮਤਿਹਾਨ ਲੈਣ ਵਾਸਤੇ ਪੁੱਛਦੇ ਨੇ, ਜਿਹੜੇ ਪ੍ਰਸ਼ਨਾਂ ਤੋਂ ਉਹਨਾਂ ਨੂੰ ਇਹ ਪਤਾ ਚੱਲ ਸਕੇ ਵੀ ਇਹ ਸਾਹਮਣੇ ਵਾਲਾ ਬੰਦਾ ਕਿੰਨਾ ਕੁ ਗਿਆਨ ਰੱਖਦਾ ਹੈ, ਕਿੰਨੀ ਕੁ ਨੌਲੇਜ ਰੱਖਦਾ ਹੈ। ਅਸਲ ਵਿੱਚ ਸਾਧ ਸੰਗਤ ਜੀ, ਇਹੋ ਜਿਹੇ ਲੋਕਾਂ ਨੂੰ ਸਵਾਲ ਕਰਨਾ ਆਉਂਦਾ ਹੀ ਨਹੀਂ। ਜੇ ਉਹ ਸਵਾਲ ਕਰ ਵੀ ਦੇਣ ਤਾਂ ਉਹਨਾਂ ਦਾ ਸਵਾਲ ਬੇਢੰਗਾ ਹੁੰਦਾ ਹੈ। ਉਹਨਾਂ ਦੇ ਸਵਾਲਾਂ ਤੋਂ ਹੀ ਪਤਾ ਲੱਗ ਜਾਂਦਾ ਹੈ ਵੀ ਉਹ ਘੱਟ ਪੜ੍ਹੇ ਲਿਖੇ ਨੇ, ਘੱਟ ਸਮਝ ਰੱਖਦੇ ਨੇ। ਸੋ ਸਾਧ ਸੰਗਤ ਜੀ, ਸਿੱਧਾਂ ਨੇ ਗੁਰੂ ਮਹਾਰਾਜ ਜੀ ਨੂੰ ਬਹੁਤ ਸਵਾਲ ਕੀਤੇ ਨੇ। ਕਈ ਸਿੱਧਾਂ ਨੇ ਤਾਂ ਗੁਰੂ ਮਹਾਰਾਜ ਜੀ ਨੂੰ ਉਲਝਾਉਣ ਵਾਸਤੇ ਸਵਾਲ ਕੀਤੇ ਕਿ ਵੇਖੀਏ ਕਿ ਕਿੰਨੀ ਕੁ ਨੌਲੇਜ ਹੈ ਗੁਰੂ ਮਹਾਰਾਜ ਨੂੰ, ਕਿੰਨੀ ਕੁ ਸਮਝ ਹੈ। ਪਰ ਕਈਆਂ ਨੇ ਸਵਾਲ ਕੀਤੇ ਨੇ ਆਪਣਾ ਗਿਆਨ ਵਧਾਉਣ ਵਾਸਤੇ।
ਆਪ ਕੁਝ ਸਿੱਖਣ ਵਾਸਤੇ। ਮੰਗਲਨਾਥ ਨੇ ਜੋ ਵੀ ਗੁਰੂ ਮਹਾਰਾਜ ਜੀ ਨੂੰ ਪੁੱਛਿਆ ਸੀ, ਉਹ ਪਰਮਾਰਥ ਦੀ ਸਿੱਧੀ ਵਾਸਤੇ ਸੀ। ਜਾਣ ਲੱਗਿਆ ਬਹੁਤ ਅਦਬ ਦੇ ਨਾਲ ਮੰਗਲਨਾਥ ਜੀ ਨੇ ਮੱਥਾ ਟੇਕਿਆ ਤੇ ਵਾਪਸ ਚਲੇ ਗਏ। ਵਾਪਿਸ Gorakhnath ਜੀ ਕੋਲ ਜਾ ਕੇ ਕਹਿੰਦੇ, ਗੁਰੂ ਜੀ, ਗੁਰੂ ਨਾਨਕ ਪਰਮਾਤਮਾ ਦੇ ਰੂਪ ਨੇ, ਪਰਮਾਤਮਾ ਤੇ ਗੁਰੂ ਮਹਾਰਾਜ ਜੀ ਦੇ ਵਿੱਚ ਕੋਈ ਭੇਦ ਨਹੀਂ। ਤੇ ਇੱਧਰ ਭਾਈ ਮਰਦਾਨਾ ਜੀ ਵੀ ਬਹੁਤ ਹੈਰਾਨ ਹੁੰਦੇ ਨੇ ਵੀ ਪਹਿਲੇ ਵੀ ਬਹੁਤ ਸਿੱਧ ਆਏ ਨੇ, ਪਰ ਉਹਨਾਂ ਨੇ ਗੁਰੂ ਮਹਾਰਾਜ ਜੀ ਨੂੰ ਮੱਥਾ ਨਹੀਂ ਟੇਕਿਆ। ਪਰ ਇਹ ਮੰਗਲਨਾਥ ਕਿਹੋ ਜਿਹਾ ਸਿੱਧ ਹੈ ਜਿਹਨੇ ਆਂਦਿਆਂ ਸਾਰ ਵੀ ਮੱਥਾ ਟੇਕਿਆ ਤੇ ਜਾਣ ਵੇਲੇ ਵੀ ਮੱਥਾ ਟੇਕਿਆ। ਇਹਦੇ ਤਾਂ ਬੋਲ ਵੀ ਬਹੁਤ ਮਿੱਠੇ ਸੀ, ਬੰਦਾ ਵੀ ਨੇਕ ਸੀ, ਬਹੁਤ ਕਮਾਲ ਦਾ ਬੰਦਾ ਸੀ। ਬਾਕੀ ਸਿੱਧਾਂ ਨਾਲੋਂ ਇਸ ਸਿੱਧ ਦਾ ਬਹੁਤ ਫਰਕ ਹੈ। ਤਾਂ ਉਸ ਵੇਲੇ ਗੁਰੂ ਮਹਾਰਾਜ ਭਾਈ ਮਰਦਾਨੇ ਨੂੰ ਦੱਸਦੇ ਨੇ। Bhai mardana ji ਕਹਿੰਦੇ, ਮਹਾਰਾਜ, ਇਹਦਾ ਸੁਭਾਅ ਬਹੁਤ ਕੋਮਲ ਸੀ, ਲੱਗਦਾ ਵੀ ਅੰਦਰੋਂ ਟਿਕਿਆ ਹੋਇਆ ਸੀ ਤੇ ਇਹਨੇ ਤੁਹਾਡੇ ਨਾਲ ਬਹੁਤ ਪ੍ਰੇਮ ਕੀਤਾ ਹੈ। ਲੱਗਦਾ ਹੈ ਵੀ ਇਹਨੇ ਤੁਹਾਨੂੰ ਬਹੁਤ ਚੰਗੀ ਤਰੀਕੇ ਜਾਣਿਆ ਤੇ ਇਹਨੇ ਤੁਹਾਡੇ ਨਾਲ ਕੋਈ ਵਾਦ ਵਿਵਾਦ, ਕੋਈ ਝਗੜਾ ਨਹੀਂ ਕੀਤਾ ਤੇ ਤੁਹਾਨੂੰ ਮਿਲ ਕੇ ਮਹਾਰਾਜ ਇਹ ਖੁਸ਼ ਹੋਇਆ। ਹੋਰ ਵੀ ਜਿਹੜੇ ਸਿੱਧ ਆਏ ਸੀ, ਉਹ ਆਏ ਤਾਂ ਨੇ, ਪਰ ਉਹਨਾਂ ਨੂੰ ਖੁਸ਼ੀ ਨਹੀਂ ਹੋਈ। ਇਹ ਤੁਹਾਨੂੰ ਮਿਲ ਕੇ ਬਹੁਤ ਖੁਸ਼ ਹੋਇਆ। ਮਹਾਰਾਜ, ਇਹਨੇ ਬਚਨ ਕੁਝ ਇਹੋ ਜਿਹੇ ਕੀਤੇ ਜਿਹਦੇ ਕਾਰਨ ਤੁਸੀਂ ਵੀ ਬਹੁਤ ਖੁਸ਼ ਹੋਏ ਤੇ ਮਹਾਰਾਜ ਉਹ ਵੀ ਬਹੁਤ ਖੁਸ਼ ਹੋਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਮਰਦਾਨੇ ਦੀ ਗੱਲ ਸੁਣ ਕੇ ਕਹਿਣ ਲੱਗੇ, ਮਰਦਾਨਿਆਂ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਸਾਧ ਸੰਗਤ ਜੀ, ਇੱਕ ਸੰਪਰਦਾ ਦੇ ਵਿੱਚ ਸਾਰੇ ਬੰਦੇ ਇੱਕੋ ਜਿਹੇ ਜਿਹੇ ਨਹੀਂ ਹੁੰਦੇ। ਸੰਸਾਰ ਵਿੱਚ ਵੱਖਰੇ ਵੱਖਰੇ ਧਰਮ ਨੇ, ਵੱਖਰੀਆਂ ਵੱਖਰੀਆਂ ਲੋਕਾਂ ਦੀਆਂ ਸੋਚਾਂ ਨੇ ਅਤੇ ਵੱਖਰੇ ਵੱਖਰੇ ਸੰਪਰਦਾਇ ਹਨ। ਸਾਰੀ ਸੰਪਰਦਾ ਦੇ ਵਿੱਚ ਸਾਰੇ ਲੋਕ ਚੰਗੇ ਨਹੀਂ ਹੁੰਦੇ ਤੇ ਸਾਰੀ ਸੰਪਰਦਾ ਦੇ ਵਿੱਚ ਸਾਰੇ ਬੰਦੇ ਮਾੜੇ ਵੀ ਨਹੀਂ ਹੁੰਦੇ। ਕਿਸੇ ਜਾਤੀ ਵਿੱਚ ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਜਾਂ ਕਹਿ ਲਓ ਸਾਰੇ ਬ੍ਰਾਹਮਣ ਬ੍ਰਹਮ ਗਿਆਨੀ ਨਹੀਂ ਹੁੰਦੇ ਤੇ ਸਾਰੇ ਚੰਡਾਲ ਚੰਡਾਲ ਵੀ ਨਹੀਂ ਹੁੰਦੇ। ਚੰਡਾਲਾਂ ਵਿੱਚ ਵੀ ਬ੍ਰਹਮ ਗਿਆਨੀ ਹੋਏ ਨੇ ਤੇ ਬ੍ਰਾਹਮਣਾਂ ਵਿੱਚ ਵੀ ਚੰਡਾਲ ਹੋਏ ਨੇ। ਇੱਥੇ ਬਾਹਮਣ ਦਾ ਮਤਲਬ ਹੈ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ ਹੋਵੇ। ਧਰਤੀ ਤੇ ਬਹੁਤ ਚੰਗੇ ਚੰਗੇ ਬ੍ਰਾਹਮਣ ਵੀ ਹੋ ਚੁੱਕੇ ਨੇ, ਇਸ ਲਈ ਸਾਰੇ ਬ੍ਰਾਹਮਣ ਵੀ ਮਾੜੇ ਨਹੀਂ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਉਹਨਾਂ ਬ੍ਰਾਹਮਣਾਂ ਦੀ ਵੀ ਬਾਣੀ ਹੈ ਜਿਹੜੇ ਜਾਤ ਕਰਕੇ ਬ੍ਰਾਹਮਣ ਸੀ। ਇਸ ਲਈ ਸਾਰੇ ਬ੍ਰਾਹਮਣ ਵੀ ਨਹੀਂ ਮਾੜੇ ਤੇ ਸਾਰੇ ਚੰਡਾਲ ਵੀ ਨਹੀਂ ਮਾੜੇ। ਆ ਜਿਹੜਾ ਗੰਗੂ ਸੀ, ਇਹ ਵੀ ਬ੍ਰਾਹਮਣ ਹੀ ਸੀ। ਬਾਹਮਣਾਂ ਦੇ ਘਰੇ ਜਨਮ ਲੈ ਕੇ ਇਹਨੇ ਚੰਡਾਲਾਂ ਵਾਲਾ ਕੰਮ ਕੀਤਾ। ਭਾਈ ਸਤੀ ਦਾਸ ਤੇ ਭਾਈ ਮਤੀ ਦਾਸ ਜੀ ਵੀ ਬਾਹਮਣ ਹੋਏ ਨੇ, ਪਰ ਉਹ ਗੁਰੂ ਵਾਸਤੇ ਸ਼ਹੀਦ ਹੋਏ ਨੇ। ਸਾਧ ਸੰਗਤ ਜੀ, ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਜਾਤ ਦੇ ਬ੍ਰਾਹਮਣ ਸੀ, ਪਰ ਉਹ ਗੁਰੂ ਮਹਾਰਾਜ ਜੀ ਵਾਸਤੇ ਸ਼ਹੀਦ ਹੋਏ। ਇੱਕ ਆਰੇ ਨਾਲ ਚੀਰੇ ਗਏ ਤੇ ਇੱਕ ਰੂੰ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ।
ਤੇ ਐਵੇਂ ਹੀ ਗੰਗੂ ਵੀ ਬ੍ਰਾਹਮਣ ਸੀ, ਜਿਹਨੇ ਗੁਰੂ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾ ਦਿੱਤਾ। ਇਸੀ ਦੁਸ਼ਟ ਗੰਗੂ ਨੇ ਇਹ ਪਾਪ ਕੀਤਾ, ਸਾਹਿਬਜ਼ਾਦਿਆਂ ਨੂੰ ਸੂਬੇ ਕੋਲ ਫੜਵਾਇਆ। ਇਸ ਲਈ ਸਾਰੇ ਬਾਹਮਣ ਚੰਗੇ ਨਹੀਂ ਤੇ ਸਾਰੇ ਬਾਹਮਣ ਮਾੜੇ ਨਹੀਂ, ਸਾਰੇ ਚੰਡਾਲ ਵੀ ਚੰਗੇ ਨਹੀਂ ਤੇ ਸਾਰੇ ਚੰਡਾਲ ਮਾੜੇ ਵੀ ਨਹੀਂ। ਇਸ ਲਈ ਸਾਧ ਸੰਗਤ ਜੀ, ਹਰ ਜਾਤੀ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਨੇ। ਤਾਂ ਮਹਾਰਾਜ ਕਹਿੰਦੇ, ਮਰਦਾਨਿਆਂ ਗੱਲ ਸੁਣ, ਸਾਰੇ ਸਿੱਧ ਚੰਗੇ ਨਹੀਂ ਤੇ ਸਾਰੇ ਸਿੱਧ ਮਾੜੇ ਵੀ ਨਹੀਂ। ਇੱਕ ਸੰਪਰਦਾਈ ਦੇ ਵਿੱਚ ਚੰਗੇ ਵੀ ਹੁੰਦੇ ਨੇ ਤੇ ਮਾੜੇ ਵੀ ਹੁੰਦੇ ਨੇ। ਬਹੁਤਾਤ ਲੋਕ ਤਾਂ ਸਿਰਫ ਭੇਸ ਧਾਰਨ ਕਰਦੇ ਨੇ। ਕੋਈ ਬਾਹਮਣਾਂ ਵਾਲੇ ਕੱਪੜੇ ਪਾ ਲੈਂਦਾ ਹੈ, ਕੋਈ ਸੰਨਿਆਸੀਆਂ ਵਾਲੇ ਕੱਪੜੇ ਪਾ ਲੈਂਦਾ ਹੈ ਤੇ ਕੋਈ ਸ਼ਦਰੀਆਂ ਵਾਲੇ ਕੱਪੜੇ ਪਾ ਲੈਂਦਾ ਹੈ। ਬਹੁਤੇ ਲੋਕ ਸਿਰਫ ਭੇਸ ਹੀ ਬਣਾਈ ਫਿਰਦੇ ਨੇ, ਪਰ ਅੰਦਰ ਉਹਨਾਂ ਦੇ ਧਰਮ ਦੀ ਕੋਈ ਗੱਲ ਨਹੀਂ ਹੈ। ਕੋਈ ਚੰਗਾ ਕੰਮ ਨਹੀਂ ਕਰਦੇ, ਜਿਵੇਂ ਦਾਨ ਪੁੰਨ ਨਹੀਂ ਕਰਦੇ, ਸਾਧ ਸੰਗਤ ਦੀ ਸੇਵਾ ਨਹੀਂ ਕਰਦੇ, ਪਰਮਾਤਮਾ ਦੀ ਉਸਤਤ, ਕੋਈ ਸਿਮਰਨ ਅਭਿਆਸ, ਕੋਈ ਚੰਗਾ ਕੰਮ ਨਹੀਂ ਕਰਦੇ। ਬਾਕੀ ਬਸ ਬਾਹਰੋਂ ਬਾਹਰੋਂ ਬਾਣਾ ਪਾ ਲਿਆ, ਲਿਬਾਸ ਤਾਂ ਧਰਮੀਆਂ ਵਾਲਾ ਬਣਾ ਲਿਆ, ਪਰ ਅੰਦਰੋਂ ਧਰਮੀ ਨਹੀਂ ਹੈ। ਸਾਧ ਸੰਗਤ ਜੀ, ਧਰਮ ਮਾੜਾ ਨਹੀਂ ਹੈ, ਧਰਮ ਦੇ ਵਿੱਚ ਜਿਹੜੇ ਬੰਦੇ ਨੇ ਉਹੀ ਮਾੜੇ ਚੰਗੇ ਹੁੰਦੇ ਨੇ। ਅੱਜ ਤੁਸੀਂ ਵੇਖਿਆ ਹੋਣਾ, ਕਈ ਲੋਕ ਇਹ ਕਹਿ ਕੇ ਅੰਮ੍ਰਿਤ ਨਹੀਂ ਛਕਦੇ ਵੀ ਅੰਮ੍ਰਿਤਧਾਰੀ ਅਸੀਂ ਵੇਖੇ ਨੇ ਕਿੰਨੇ ਗਲਤ ਕੰਮ ਕਰਦੇ ਨੇ। ਸਾਧ ਸੰਗਤ ਜੀ, ਕਮਾਲ ਦੀ ਗੱਲ ਹੈ, ਜੇ ਕੋਈ ਗਲਤ ਕੰਮ ਕਰ ਰਿਹਾ ਹੈ, ਜੇ ਦਿਖਦਾ ਵੀ ਉਹ ਚੰਗਾ ਕੰਮ ਨਹੀਂ ਕਰਦਾ ਪਿਆ, ਤਾਂ ਤੁਸੀਂ ਚੰਗਾ ਕੰਮ ਕਰਕੇ ਅੰਮ੍ਰਿਤ ਛਕ ਕੇ ਨਾਮ ਰੋਸ਼ਨ ਕਰੋ। ਜੇ ਐਵੇਂ ਲੱਗਦਾ ਹੀ ਹੈ ਵੀ ਇਹ ਅੰਮ੍ਰਿਤ ਛਕ ਕੇ ਲੋਕ ਚੰਗਾ ਕੰਮ ਨਹੀਂ ਕਰਦੇ, ਇਸ ਲਈ ਮੈਂ ਅੰਮ੍ਰਿਤ ਨਹੀਂ ਛਕਣਾ, ਤਾਂ ਇਹ ਬਹਾਨਾ ਕੀ ਹੋਇਆ ਅੰਮ੍ਰਿਤ ਨਾ ਛਕਣ ਦਾ? ਕਿਉਂਕਿ ਸਾਧ ਸੰਗਤ ਜੀ, ਹਰ ਧਰਮ ਦੇ ਵਿੱਚ ਚੰਗੇ ਵੀ ਹੁੰਦੇ ਨੇ ਤੇ ਮਾੜੇ ਵੀ ਹੁੰਦੇ ਨੇ। ਹੁਣ ਗੱਲ ਤਾਂ ਸਿਰਫ ਇਹ ਹੈ ਵੀ ਤੁਸੀਂ ਚੰਗਿਆਂ ਨੂੰ ਦੇਖ ਕੇ ਪ੍ਰੇਰਿਤ ਹੋਣਾ ਹੈ ਕਿ ਮਾੜਿਆਂ ਨੂੰ ਦੇਖ ਕੇ ਤੁਸੀਂ ਪਿੱਛੇ ਹਟਣਾ। ਸਾਧ ਸੰਗਤ ਜੀ, ਕਿਸੇ ਵੀ ਧਰਮ ਦੇ ਵਿੱਚ ਮਾੜੀ ਸਿੱਖਿਆ ਨਹੀਂ ਦਿੱਤੀ ਗਈ। ਕੁਰਾਨ ਦੇ ਵਿੱਚ ਵੀ ਕਿਤੇ ਨਹੀਂ ਲਿਖਿਆ ਹੋਇਆ ਕਿ ਤੁਸੀਂ ਸੱਤ ਤੇ ਨੌ ਸਾਲ ਦੇ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਕੇ ਮਾਰ ਦੇਵੋ, ਬਲਕਿ ਮੁਹੰਮਦ ਸਾਹਿਬ ਜੀ ਨੇ ਤਾਂ ਛੋਟੇ ਬੱਚਿਆਂ ਤੇ ਖਾਸ ਧਿਆਨ ਦਿੱਤਾ ਸੀ। ਉਸ ਵੇਲੇ ਹੁੰਦਾ ਕੀ ਸੀ, ਅਰਬ ਦੇ ਵਿੱਚ ਛੋਟੇ-ਛੋਟੇ ਜੰਮਦੇ ਬੱਚਿਆਂ ਨੂੰ ਕੁੱਜੇ ਵਿੱਚ ਦੇ ਕੇ ਮਾਰ ਦਿੰਦੇ ਸੀ, ਪਰ ਮੁਹੰਮਦ ਸਾਹਿਬ ਜੀ ਨੇ ਇਹਦੇ ਖਿਲਾਫ ਬਹੁਤ ਪ੍ਰਚਾਰ ਕੀਤਾ ਕਿ ਬੱਚਿਆਂ ਨੂੰ ਮਾਰਨਾ ਬਹੁਤ ਵੱਡਾ ਪਾਪ ਹੈ, ਇਹਦੇ ਨਾਲ ਅੱਲਾ ਦੀ ਕਰੋਪੀ ਹੁੰਦੀ ਹੈ। ਪਰ ਉਸੀ ਕੌਮ ਦੇ ਵਜ਼ੀਰ ਖਾਨ ਨੇ ਸੱਤ ਤੇ ਨੌ ਸਾਲ ਦੇ ਸਾਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਛੋਟੇ ਚਾਰ ਸਾਲ ਦੇ ਬੱਚੇ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਪਾਇਆ। ਜਿਨ੍ਹਾਂ ਨੇ ਇਹ ਕੰਮ ਕੀਤੇ ਤੇ ਕਰਵਾਏ, ਉਹ ਵੀ ਤਾਂ ਮੁਸਲਮਾਨ ਹੀ ਸਨ।
ਸਾਧ ਸੰਗਤ ਜੀ, ਮੁਸਲਮਾਨਾਂ ਦੇ ਵਿੱਚ ਜਿਵੇਂ ਗਨੀ ਖਾਂ, ਨਬੀ ਖਾਂ, ਸਾਈਂ ਮੀਆਂ ਮੀਰ ਜੀ, ਪੀਰ ਬੁੱਧੂ ਸ਼ਾਹ, ਪੀਰ ਭੀਖਨ ਸ਼ਾਹ ਜੀ, Bhai mardana ji ਵਰਗੇ, ਇਹ ਸਾਰੇ ਮੁਸਲਮਾਨ ਹੀ ਸੀ। ਤਾਂ ਐਵੇਂ ਤਾਂ ਨਹੀਂ ਅਸੀਂ ਕਹਿ ਸਕਦੇ ਕਿ ਮੁਸਲਮਾਨ ਸਾਰੇ ਮਾੜੇ ਨੇ। ਸੋ ਮੁਸਲਮਾਨਾਂ ਦੇ ਵਿੱਚ ਵੀ ਬਹੁਤ ਚੰਗੇ ਤੋਂ ਚੰਗੇ ਮੁਸਲਮਾਨ ਸਨ ਤੇ ਬਹੁਤ ਮਾੜੇ ਤੋਂ ਮਾੜੇ ਵੀ ਸਨ। ਐਵੇਂ ਸਿੱਖਾਂ ਦੇ ਵਿੱਚ ਵੀ ਬਹੁਤ ਚੰਗੇ ਤੋਂ ਚੰਗੇ ਗੁਰਸਿੱਖ ਬ੍ਰਹਮ ਗਿਆਨੀ ਸ਼ਹੀਦ ਹੋਏ ਨੇ ਤੇ ਸਿੱਖਾਂ ਦੇ ਘਰਾਂ ਵਿੱਚ ਇਹੋ ਜਿਹੇ ਪਾਪੀ ਵੀ ਹੋਏ ਨੇ ਜਿਨ੍ਹਾਂ ਨੇ ਆਪਣੇ ਭਰਾਵਾਂ ਨੂੰ ਮਾਰਿਆ, ਜਿਨ੍ਹਾਂ ਨੇ ਆਪਣਿਆਂ ਦਾ ਕਤਲ ਕੀਤਾ। ਅੱਜ ਸਾਧ ਸੰਗਤ ਜੀ, ਅਸੀਂ ਸਾਰੇ ਅੱਗੇ ਹੋ ਹੋ ਕੇ ਕਹਿੰਦੇ ਹਾਂ ਵੀ ਅਸੀਂ ਗੁਰੂ ਦੇ ਸਿੱਖ ਹਾਂ, ਪਰ ਅੰਦਰ ਸਿੱਖੀ ਹੈ ਕਿ ਨਹੀਂ, ਇਹ ਤਾਂ ਗੁਰੂ ਮਹਾਰਾਜ ਜੀ ਨੂੰ ਹੀ ਪਤਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਰਦਾਨਿਆਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕੇਵਲ ਧਰਮ ਦਾ ਭੇਸ ਬਣਾ ਲੈਣ ਨਾਲ ਕੋਈ ਧਰਮੀ ਨਹੀਂ ਹੁੰਦਾ। ਮਰਦਾਨਿਆਂ, ਕਰੋੜਾਂ ਬੰਦਿਆਂ ਦੇ ਵਿੱਚੋਂ ਕੋਈ ਇੱਕੋ ਧਰਮੀ ਬੰਦਾ ਪੂਰਾ ਹੁੰਦਾ। ਗੁਰਬਾਣੀ ਵਿੱਚ ਵੀ ਬਚਨ ਆਉਂਦਾ ਹੈ ਕਿ ਕਰੋੜਾਂ ਵਿੱਚੋਂ ਹੀ ਕੋਈ ਇੱਕ ਅੱਧਾ ਸਿੱਖ ਹੁੰਦਾ ਹੈ, ਬਾਕੀ ਸਾਰੇ ਵਿਵਹਾਰੀ ਹੁੰਦੇ ਨੇ, ਭਾਵ ਲੈਣ ਦੇਣ ਵਾਲੇ ਜਾਂ ਕਹਿ ਲਓ ਖਰਚਾ ਚਲਾਉਣ ਵਾਲੇ ਹੁੰਦੇ ਨੇ। ਉਹ ਲੋਕ ਬਸ ਧਰਮ ਦੇ ਨਾਲ ਜੁੜ ਜਾਂਦੇ ਨੇ ਤੇ ਆਪਣੀ ਜ਼ਿੰਦਗੀ ਨੂੰ ਐਂ ਬਤੀਤ ਕਰੀ ਜਾਂਦੇ ਨੇ। ਅੰਦਰ ਉਹਨਾਂ ਦੇ ਧਰਮ ਦੀ ਕੋਈ ਗੱਲ ਨਹੀਂ। ਕਰੋੜਾਂ ਵਿੱਚੋਂ ਕੋਈ ਇੱਕ ਅੱਧਾ ਹੀ ਹੁੰਦਾ ਹੈ ਜਿਹਨੇ ਧਰਮ ਕਮਾਇਆ, ਜਿਹਨੇ ਗੁਰੂ ਮਹਾਰਾਜ ਜੀ ਦੀ ਸਿੱਖੀ ਕਮਾਈ ਹੈ। ਸਾਧ ਸੰਗਤ ਜੀ, ਕਦੇ ਵੀ ਧਰਮ ਦਾ ਬੀਜ ਨਾਸ ਨਹੀਂ ਹੁੰਦਾ। ਚੰਗੇ ਬੰਦੇ ਵੀ ਸਦਾ ਰਹਿੰਦੇ ਨੇ, ਹਰ ਸੰਪਰਦਾ ਦੇ ਵਿੱਚ ਰਹਿੰਦੇ ਨੇ। ਸੰਸਾਰ ਵਿੱਚ ਜਿੰਨੀਆਂ ਵੀ ਸੰਪਰਦਾਵਾਂ ਨੇ, ਭਾਵੇਂ ਉਹ ਸੰਨਿਆਸੀਆਂ ਦੀਆਂ, ਜੋਗੀਆਂ ਦੀਆਂ, ਉਦਾਸੀਆਂ ਦੀਆਂ, ਨਿਰਮਲਿਆਂ ਦੀਆਂ, ਨਿਹੰਗ ਸਿੰਘ ਹੋਣ, ਟਕਸਾਲੀ ਹੋਣ, ਆਪ ਜੀ ਨੂੰ ਸਾਰੀਆਂ ਸੰਪਰਦਾਵਾਂ ਦੇ ਵਿੱਚ ਚੰਗੇ ਮਹਾਂਪੁਰਸ਼ ਜ਼ਰੂਰ ਦਿਸਣਗੇ। ਗੱਲ ਤਾਂ ਸਾਧ ਸੰਗਤ ਜੀ ਸਾਡੇ ਤੇ ਵੀ ਹੈ ਕਿ ਸਾਡੀ ਕਿਹੋ ਜਿਹੀ ਸੋਚ ਹੈ ਤੇ ਅਸੀਂ ਕਿਹਨੂੰ ਲੱਭਣ ਜਾਂਦੇ ਹਾਂ। ਜੇ ਚੰਗਾ ਲੱਭਣ ਜਾਓਗੇ ਤਾਂ ਚੰਗਾ ਮਿਲੇਗਾ ਤੇ ਜੇ ਮਾੜਾ ਲੱਭਣ ਜਾਓਗੇ ਤਾਂ ਮਾੜਾ ਮਿਲੇਗਾ। ਜੇ ਅਸੀਂ ਦੂਜੇ ਦਾ ਐਬ ਹੀ ਵੇਖਣਾ ਹੈ ਵੀ ਕਹੀ ਜਾਣਾ ਵੀ ਇਹਦੀ ਇਹ ਵੀ ਮਾੜੀ ਚੀਜ਼ ਹੈ, ਇਹ ਇਹ ਵੀ ਮਾੜਾ ਕੰਮ ਕਰ ਰਿਹਾ। ਸੋ ਗੁਰੂ ਨਾਨਕ ਸਾਹਿਬ ਕਹਿੰਦੇ, ਮੰਗਲਨਾਥ ਦੇ ਅੰਦਰ ਨੇਕੀ ਹੈ, ਇਹਨਾਂ ਉੱਤੇ ਰੱਬ ਦੀਆਂ ਬਰਕਤਾਂ ਮਿਹਰਾਂ ਹੁੰਦੀਆਂ ਨੇ ਤੇ ਇਹੋ ਜਿਹੇ ਬੰਦਿਆਂ ਨੂੰ ਘਾਟਾ ਨਹੀਂ ਹੁੰਦਾ। ਇਹ ਇਕੱਲੇ ਹੀ ਬਹੁਤ ਹੁੰਦੇ ਨੇ। ਮਹਾਰਾਜ ਕਹਿੰਦੇ, ਮਰਦਾਨਿਆਂ, ਇਹੋ ਜਿਹੇ ਲੋਕ ਅੰਦਰੋਂ ਬਾਹਰੋਂ ਇੱਕੋ ਵਰਗੇ ਹੁੰਦੇ ਨੇ। ਏਦਾਂ ਨਹੀਂ ਹੈ ਕਿ ਬਾਹਰੋਂ ਮਿੱਠੇ ਹੋਣ ਤੇ ਅੰਦਰੋਂ ਛੁਰੀ ਚਲਾਉਂਦੇ ਹੋਣ। ਜੇ ਬਾਹਰੋਂ ਮਿੱਠੇ ਨੇ ਤਾਂ ਅੰਦਰੋਂ ਵੀ ਮਿੱਠੇ ਨੇ। ਉਹ ਸਰਬੱਤ ਦਾ ਭਲਾ ਮੰਗਦੇ ਨੇ, ਸਰਬੱਤ ਦਾ ਭਲਾ ਕਰਦੇ ਨੇ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਇਹ ਅਵਸਥਾ ਆਪੇ ਨਹੀਂ ਬਣਦੀ।
ਇਹ ਅਵਸਥਾ ਉਹਨੂੰ ਹੀ ਮਿਲਦੀ ਹੈ ਜਿਸ ਤੇ ਕਰਤਾਰ ਕਿਰਪਾ ਕਰਦਾ ਹੈ। Bhai mardana ji ਫੇਰ ਗੁਰੂ ਮਹਾਰਾਜ ਜੀ ਨੂੰ ਅੱਗੇ ਬੇਨਤੀ ਕਰਦੇ ਨੇ, ਮਹਾਰਾਜ ਹੁਣ ਅਸੀਂ ਸੁਮੇਰ ਪਰਬਤ ਤੇ ਚੱਲੀਏ। ਅਸਲ ਵਿੱਚ Bhai mardana ji ਨੂੰ ਹਮੇਸ਼ਾ ਹੀ ਬਹੁਤ ਕਾਹਲੀ ਰਹਿੰਦੀ ਸੀ ਕਿ ਅੱਗੇ ਚੱਲੀਏ, ਅੱਗੇ ਜਾ ਕੇ ਵੇਖੀਏ, ਕਿਉਂਕਿ Bhai mardana ji ਦਾ ਸ਼ੁਰੂ ਤੋਂ ਹੀ ਸੁਭਾਅ ਥੋੜਾ ਕਾਹਲਾ ਸੀ। ਸੋ Bhai mardana ji ਏਦਾਂ ਹੀ ਸੀ। Bhai mardana ji ਕਹਿ ਦਿੰਦੇ ਸੀ ਕਿ ਮਹਾਰਾਜ ਇੱਥੇ ਹੀ ਬੈਠੇ ਰਹਿਣਾ ਵੀ ਅੱਗੇ ਵੀ ਚੱਲੀਏ। ਸੋ ਮਹਾਰਾਜ ਕਹਿੰਦੇ, ਮਰਦਾਨਿਆਂ ਤੈਨੂੰ ਹੌਲੇ ਹੌਲੇ ਸਹਿਜੇ ਸਹਿਜੇ ਸੁਮੇਰ ਪਰਬਤ ਤੇ ਵੀ ਲੈ ਜਾਂਗੇ, ਬਸ ਤੂੰ ਸਬਰ ਕਰ। ਮਹਾਰਾਜ ਦੇਰ ਕਿਉਂ ਲਾਈ ਹੈ, ਅੱਗੇ ਚੱਲ ਕੇ ਉਹਨਾਂ ਸਿੱਧਾਂ ਕੋਲ ਚੱਲੀਏ। ਫਿਰ ਗੁਰੂ ਮਹਾਰਾਜ ਦੁਬਾਰਾ ਬੋਲੇ। ਮਰਦਾਨਾ ਜੀ ਨੂੰ ਪਹਿਲਾਂ ਵੀ ਬੋਲਿਆ ਤੇ ਹੁਣ ਮਹਾਰਾਜ ਫੇਰ ਬੋਲਦੇ ਨੇ। ਮਹਾਰਾਜ ਕਹਿੰਦੇ, ਮਰਦਾਨਿਆਂ ਇੱਕ ਸਿੱਧ ਨੇ ਹਜੇ ਹੋਰ ਆਉਣਾ ਹੈ, ਉਹਨੂੰ ਆ ਲੈਣ ਦੇ, ਫੇਰ ਚੱਲਾਂਗੇ। ਜਿਹੜਾ ਹੁਣ ਸਿੱਧ ਆ ਰਿਹਾ ਹੈ ਉਹਦੇ ਮਨ ਵਿੱਚ ਬਹੁਤ ਹੰਕਾਰ ਭਰਿਆ ਪਿਆ, ਤੇ ਜੇ ਅਸੀਂ ਅੱਗੇ ਚਲੇ ਗਏ ਤੇ ਉਹਦੇ ਮਨ ਦਾ ਹੰਕਾਰ ਨਾ ਤੋੜਿਆ ਤਾਂ ਫੇਰ ਮਰਦਾਨਿਆਂ ਸਾਡੀ ਯਾਤਰਾ ਪੂਰੀ ਨਹੀਂ ਹੋਣੀ। ਮਹਾਰਾਜ ਕਹਿੰਦੇ, ਜਿਹੜਾ ਹੁਣ ਸਿੱਧ ਆ ਰਿਹਾ ਹੈ ਇਹਦਾ ਨਾਮ ਹੈ ਸ਼ੰਭੂਨਾਥ। ਚੁਰਾਸੀ ਸਿੱਧਾਂ ਦੇ ਵਿੱਚ ਸ਼ੰਭੂਨਾਥ ਇਹ ਬਹੁਤ ਵੱਡਾ ਸਿੱਧ ਹੈ। ਇਹ ਸਿੱਧ ਸਾਡੇ ਨਾਲ ਚਰਚਾ ਕਰਨ ਲਈ ਆ ਰਿਹਾ ਹੈ, ਇਹਦਾ ਵੀ ਹੰਕਾਰ ਤੋੜਨਾ ਹੈ। Bhai mardana ji ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਵਾਲ ਕੀਤਾ, ਮਹਾਰਾਜ ਜਿਹੜਾ ਹੁਣ ਸਿੱਧ ਆ ਰਿਹਾ ਹੈ ਕੀ ਉਹ ਮੰਗਲਨਾਥ ਦੇ ਲੈਵਲ ਦਾ ਹੈ ਜਾਂ ਉਸ ਤੋਂ ਵੀ ਵੱਡਾ ਸਿੱਧ ਹੈ? ਜਿਹੜਾ ਮਹਾਰਾਜ ਪਹਿਲਾ ਸਿੱਧ ਆਇਆ ਸੀ ਮੰਗਲਨਾਥ, ਉਹ ਤਾਂ ਬਹੁਤ ਹੀ ਚੰਗਾ ਸਿੱਧ ਸੀ। ਚੰਗੇ ਬੰਦੇ ਨੂੰ ਸਾਰੇ ਚੰਗਾ ਹੀ ਕਹਿੰਦੇ ਨੇ ਤੇ ਮਾੜੇ ਨੂੰ ਮਾੜਾ। ਕਿਸੇ ਵਿਦਵਾਨ ਨੇ ਲਿਖਿਆ ਹੈ ਵੀ ਮਿੱਠਾ ਬੋਲਣ ਨਾਲ ਤਿੰਨੇ ਭਵਨਾਂ ਵਿੱਚ ਖੁਸ਼ੀ ਮਿਲਦੀ ਹੈ। ਇਹਦੇ ਵਿੱਚ ਕੰਜੂਸੀ ਕਾਹਦੀ? ਮਿੱਠਾ ਬੋਲਣ ਵਿੱਚ ਕਿਸੇ ਦਾ ਪੈਸਾ ਥੋੜ੍ਹੀ ਨਾ ਲੱਗਣਾ। ਆਓ ਜੀ, ਭਰਾ ਜੀ, ਵੀਰ ਜੀ ਕਹਿਣਾ, ਸਤਿਕਾਰ ਕਰਨਾ, ਮਿੱਠੇ ਬੋਲ ਬੋਲਣੇ, ਇਹਦੇ ਵਿੱਚ ਕੋਈ ਖਰਚਾ ਥੋੜ੍ਹੀ ਨਾ ਹੋਣਾ, ਇਹਦੇ ਵਿੱਚ ਕੋਈ ਮਿਹਨਤ ਵੀ ਨਹੀਂ। ਤਾਂ ਮਿੱਠੇ ਬੋਲ ਬੋਲਣ ਵਿੱਚ ਕੰਜੂਸੀ ਕਾਹਦੀ ਕਰਨੀ? ਜਿਹੜੇ ਲੋਕ ਮਿੱਠਾ ਨਹੀਂ ਬੋਲਦੇ, ਫਿੱਕਾ ਬੋਲਦੇ ਨੇ, ਤਾਂ ਉਹਨਾਂ ਦਾ ਤਨ ਮਨ ਵੀ ਫਿੱਕਾ ਹੋ ਜਾਂਦਾ ਹੈ। ਫਿੱਕਾ ਬੋਲ ਬੋਲਣ ਵਾਲੇ ਦੀ ਸੋਭਾ ਫਿੱਕੀ ਪੈ ਜਾਂਦੀ ਹੈ। ਅਕਸਰ ਪਿੰਡਾਂ ਦੇ ਵਿੱਚ ਜਿਹੜਾ ਫਿੱਕਾ ਬੋਲਦੇ ਨੇ ਉਹਨਾਂ ਦਾ ਨਾਮ ਹੀ ਪੈ ਜਾਂਦਾ ਵੀ ਵੱਢ ਖਾਣਿਆਂ ਦਾ ਟੱਬਰ। ਉਹ ਬੋਲਦੇ ਹੀ ਇੱਦਾਂ ਨੇ ਕਿ ਵੱਢ ਖਾਣਗੇ। ਕਈ ਵਾਰ ਪੁੱਛੀਏ ਵੀ ਉਹਨਾਂ ਨੂੰ ਵੱਢ ਖਾਣੇ ਕਿਉਂ ਕਹਿੰਦੇ ਹੋ, ਤਾਂ ਅੱਗਿਓਂ ਕਹਿੰਦੇ ਨੇ ਵੀ ਉਹ ਵੱਢਣ ਨੂੰ ਪੈਂਦੇ ਨੇ, ਵੱਢ ਖਾਣ ਨੂੰ ਪੈਂਦੇ ਨੇ। ਸੋ ਗੁਰੂ ਮਹਾਰਾਜ ਕਹਿੰਦੇ ਇਹੋ ਜਿਹੇ ਲੋਕ ਨੇ ਜਿਹੜਾ ਫਿੱਕਾ ਬੋਲਦੇ ਨੇ ਉਹਨਾਂ ਦੀ ਸੋਭਾ ਵੀ ਫਿੱਕੀ ਪੈ ਜਾਂਦੀ ਹੈ। ਤੇ ਜਿਹੜੇ ਲੋਕ ਮਿੱਠੇ ਬੋਲ ਬੋਲਦੇ ਨੇ, ਮਿੱਠੇ ਬਚਨ ਕਰਦੇ ਨੇ, ਆਓ ਜੀ, ਬੈਠੋ ਜੀ, ਤਾਂ ਉਹਨਾਂ ਨਾਲ ਸਾਰੇ ਗੱਲ ਕਰਕੇ ਵੀ ਖੁਸ਼ ਹੁੰਦੇ ਨੇ, ਉਹਨਾਂ ਕੋਲ ਆ ਕੇ ਵੀ ਖੁਸ਼ ਹੁੰਦੇ ਨੇ। ਸੋ ਗੁਰੂ ਨਾਨਕ ਸਾਹਿਬ ਕਿਰਪਾ ਕਰਨ ਅਸੀਂ ਵੀ ਫਿੱਕਾ ਬੋਲਣਾ ਛੱਡੀਏ ਤੇ ਮਿੱਠੇ ਬੋਲ ਬੋਲਿਆ ਕਰੀਏ। Bhai mardana ji ਕਹਿੰਦੇ, ਮਹਾਰਾਜ ਉਹ ਜਿਹੜਾ ਮੰਗਲਨਾਥ ਸੀ ਸਿੱਧ, ਉਹ ਤਾਂ ਬਹੁਤ ਹੀ ਕਮਾਲ ਦਾ ਸਿੱਧ ਸੀ। ਮਹਾਰਾਜ ਜਿਹੜਾ ਹੁਣ ਸਿੱਧ ਆ ਰਿਹਾ ਹੈ ਕੀ ਉਹ ਮੰਗਲਨਾਥ ਵਰਗਾ ਹੈ ਜਾਂ ਉਹਨਾਂ ਤੋਂ ਕੁਝ ਵੱਖਰਾ ਹੈ?
ਮਹਾਰਾਜ, ਜਿਹੜੇ ਸਿੱਧ ਨੂੰ ਅਸੀਂ ਹੁਣ ਉਡੀਕ ਰਹੇ ਹਾਂ, ਉਹ ਕਿਹੋ ਜਿਹਾ ਹੈ? ਉਹਦੇ ਬਾਰੇ ਵੀ ਕੁਝ ਦੱਸੋ। ਨਾਥਾਂ ਦੇ ਨਾਥ, ਗੁਰੂਆਂ ਦੇ ਗੁਰੂ, ਪੀਰਾਂ ਦੇ ਪੀਰ, ਮਹਾਰਾਜਿਆਂ ਦੇ ਮਹਾਰਾਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਬੋਲੇ। ਮਹਾਰਾਜ ਕਹਿੰਦੇ, ਮਰਦਾਨਿਆਂ, ਜਿੰਨੇ ਵੀ ਤੂੰ ਨਾਥ ਦੇਖੇ ਨੇ, Gorakhnath, ਮੰਗਲਨਾਥ, ਭੰਗਰਨਾਥ, ਝੰਗਰਨਾਥ, ਜਿੰਨੇ ਵੀ ਨਾਥਾਂ ਦਾ ਢੋਲਾ ਹੈ, ਜਿੰਨੇ ਵੀ ਨਾਥ ਤੂੰ ਸਮਝ ਲੈ ਕਿ ਹੈ, ਉਹਨਾਂ ਵਿੱਚੋਂ ਮੰਗਲਨਾਥ ਜਿਹੜਾ ਸਿੱਧ ਹੈ, ਉਹ ਸਾਰਿਆਂ ਵਿੱਚੋਂ ਉੱਚਾ ਸਿੱਧ ਹੈ। ਮੰਗਲਨਾਥ ਦੀ ਜਿੱਥੇ ਅਵਸਥਾ ਪਹੁੰਚ ਚੁੱਕੀ ਹੈ, ਉਸ ਅਵਸਥਾ ਤੇ ਉਹਦੇ ਗੁਰੂ ਵੀ ਨਹੀਂ ਪਹੁੰਚੇ। ਭਲਾ ਮੰਗਲਨਾਥ ਦਾ ਗੁਰੂ ਕੌਣ ਸੀ? ਮੰਗਲਨਾਥ ਦਾ ਗੁਰੂ ਗੁਰੂ Gorakhnath ਸੀ। ਸੋ Gorakhnath ਨਾਲੋਂ ਵੀ ਮੰਗਲਨਾਥ ਅੱਗੇ ਹੈ, ਗੁਰੂ ਨਾਲੋਂ ਵੀ ਚੇਲਾ ਅੱਗੇ ਹੈ। ਮੰਗਲਨਾਥ ਆਪਣੇ ਗੁਰੂ ਤੋਂ ਵੀ ਉੱਚੀ ਅਵਸਥਾ ਦਾ ਮਾਲਕ ਹੈ। ਮੰਗਲਨਾਥ ਨੇ ਪੂਰਨ ਜੋਗ ਕਮਾਇਆ, ਉਹਨੇ ਸਿੱਧਾਂ ਦਾ ਭੇਖ ਰੱਖਿਆ। ਮੰਗਲਨਾਥ ਸਾਰੇ ਸਿੱਧਾਂ ਵਿੱਚੋਂ ਸ੍ਰੇਸ਼ਟ ਹੈ, ਜਿਸ ਨੇ ਆਪਣੇ ਮਨ ਦੇ ਸਾਰੇ ਵਿਕਾਰਾਂ ਨੂੰ ਜਿੱਤ ਲਿਆ। ਹੁਣ ਸਾਧ ਸੰਗਤ ਜੀ, ਮਨ ਦੇ ਵਿਕਾਰਾਂ ਨੂੰ ਜਿੱਤਣਾ ਕੋਈ ਸੌਖਾ ਥੋੜ੍ਹੀ ਨਾ ਹੈ। ਕ੍ਰੋਧ ਨੂੰ ਕਿੱਥੇ ਜਿੱਤਣਾ ਸੌਖਾ ਹੈ? ਕਾਮ ਨੂੰ, ਹੰਕਾਰ ਨੂੰ, ਲੋਭ ਨੂੰ, ਮੋਹ ਨੂੰ ਜਿੱਤਣਾ ਕਿੱਥੇ ਸੌਖਾ ਹੈ? ਠੀਕ ਹੈ, ਜੇ ਸਾਧਨਾ ਸਿਰੇ ਲੱਗ ਜੇ ਤਾਂ ਠੀਕ ਹੈ, ਪਰ ਕਈ ਤਾਂ ਵਿੱਚ ਹੀ ਰਹਿ ਜਾਂਦੇ ਨੇ। ਮਹਾਰਾਜ ਕਹਿੰਦੇ, ਮਰਦਾਨਿਆਂ, ਜੋਗ ਦੇ ਵਿੱਚ ਕੋਈ ਪੂਰਾ ਹੁੰਦਾ ਹੈ, ਸਾਰੇ ਪੂਰੇ ਨਹੀਂ ਹੁੰਦੇ। ਠੀਕ ਹੈ, Gorakhnath ਜੋਗ ਵਿੱਚ ਪੂਰਾ ਹੈ, ਉਹਨੇ ਆਪਣਾ ਮਨ ਮਾਰਿਆ ਹੈ, ਲੇਕਿਨ ਬਹੁਤੀ ਗੱਲਾਂ ਨੇ ਜਿਹੜੀਆਂ ਮੰਗਲਨਾਥ ਕੋਲ ਹੈ ਤੇ ਗੁਰੂ Gorakhnath ਕੋਲ ਨਹੀਂ ਹੈ। Gorakhnath ਦੇ ਅੰਦਰ ਇੰਨੀ ਭਗਤੀ ਨਹੀਂ ਜਿੰਨੀ ਮੰਗਲਨਾਥ ਦੇ ਅੰਦਰ ਹੈ। ਜਿੰਨੀ ਭਾਵਨਾ, ਸ਼ਰਧਾ, ਪਿਆਰ ਮੰਗਲਨਾਥ ਦੇ ਅੰਦਰ ਹੈ, ਉਨੀ Gorakhnath ਦੇ ਅੰਦਰ ਨਹੀਂ ਹੈ। ਜੋਗੀ ਤਾਂ Gorakhnath ਪੂਰਾ ਹੈ, ਜੋਗ ਤਾਂ ਉਹਦੇ ਅੰਦਰ ਪੂਰਾ ਹੈ, ਪਰ ਹਜੇ ਮੰਗਲਨਾਥ ਵਰਗਾ ਪ੍ਰੇਮ ਨਹੀਂ ਹੈ। ਸਾਧ ਸੰਗਤ ਜੀ, ਜੋਗ ਹੋਣਾ ਹੋਰ ਗੱਲ ਹੈ ਤੇ ਪ੍ਰੇਮ ਹੋਣਾ ਹੋਰ ਗੱਲ ਹੈ। ਸੋ ਪ੍ਰੇਮ ਦੀ ਜਿਹੜੀ ਅਵਸਥਾ ਹੈ, ਉਹ ਮੰਗਲਨਾਥ ਦੇ ਕੋਲ ਹੈ। ਮੰਗਲਨਾਥ ਨੇ ਆਪਣੇ ਸਾਰੇ ਮਨ ਦੇ ਵਿਕਾਰ ਜਿੱਤ ਲਏ ਹੋਏ ਨੇ। ਕੱਲਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਹੀਂ ਜਿੱਤਿਆ, ਜਿਹੜੇ ਹੋਰ ਮਨ ਦੇ ਵਿੱਚ ਵਲਵਲੇ ਉੱਠਦੇ ਨੇ, ਉਹਨਾਂ ਸਾਰਿਆਂ ਨੂੰ ਜਿੱਤ ਲਿਆ। ਵਿਕਾਰਾਂ ਦਾ ਉਹਨੇ ਨਾਮੋ ਨਿਸ਼ਾਨ ਹੀ ਮਿਟਾ ਦਿੱਤਾ, ਸਫਾਈ ਕਰ ਦਿੱਤੀ। ਉਹਨੇ ਪੂਰਨ ਸੰਤਾਂ ਵਾਲੀ ਪਦਵੀ ਪਾ ਲਈ ਹੈ। ਜਿਹੜੇ ਪੂਰਨ ਸੰਤ ਹੁੰਦੇ ਨੇ, ਉਹ ਆਪਾ ਭਾਵ ਮਿਟਾ ਦਿੰਦੇ ਨੇ, ਭਜਾ ਦਿੰਦੇ ਨੇ। ਉਹਨੇ ਮਾਨ ਛੱਡ ਦਿੱਤਾ ਹੈ ਤੇ ਬਹੁਤੀ ਨਿਮਰਤਾ ਦੇ ਵਿੱਚ ਆ ਚੁੱਕੇ ਨੇ। ਜਦੋਂ ਗੁਰੂ ਸਾਹਿਬ ਜੀ ਨੇ ਇਹ ਗੱਲ ਆਖੀ ਕਿ ਮੰਗਲਨਾਥ Gorakhnath ਨਾਲੋਂ ਵੀ ਉੱਪਰ ਹੈ, ਤਾਂ Bhai mardana ji ਕਹਿੰਦੇ, ਮਹਾਰਾਜ, ਏਦਾਂ ਵੀ ਹੁੰਦਾ ਹੈ ਕਿ ਕਦੀ ਕੋਈ ਚੇਲਾ ਗੁਰੂ ਨਾਲੋਂ ਉੱਪਰ ਹੋ ਜੇ? ਮਹਾਰਾਜ, ਜੇ ਮੰਗਲਨਾਥ ਦੀ ਅਵਸਥਾ ਆਪਣੇ ਗੁਰੂ ਨਾਲੋਂ ਵੀ ਉੱਪਰ ਹੈ, ਤਾਂ ਮੰਗਲਨਾਥ ਨੇ Gorakhnath ਨੂੰ ਗੁਰੂ ਕਿਉਂ ਬਣਾਇਆ? ਆਪਣੇ ਤੋਂ ਘੱਟ ਅਵਸਥਾ ਵਾਲੇ ਨੂੰ ਆਪਣਾ ਗੁਰੂ ਕਿਉਂ ਬਣਾਇਆ?
ਆਪਣੇ ਤੋਂ ਛੋਟੇ ਦਾ ਸਿੱਖ ਕਿਵੇਂ ਬਣ ਗਿਆ ਮੰਗਲਨਾਥ ਤੇ ਉਹਦੇ ਕੋਲੋਂ ਜੋਗ ਦਾ ਭੇਖ ਕਿਵੇਂ ਲਿਆ? ਕਿਉਂਕਿ ਸਾਧ ਸੰਗਤ ਜੀ, ਭੇਖ ਲੈਣਾ ਪੈਂਦਾ ਗੁਰੂ ਕੋਲੋਂ। ਆਪਾਂ ਵੀ ਸਾਧ ਸੰਗਤ ਜੀ ਜਦੋਂ ਅੰਮ੍ਰਿਤ ਛਕਦੇ ਹਾਂ ਤਾਂ ਹੀ ਤਾਂ ਸਾਨੂੰ ਖਾਲਸੇ ਦਾ ਭੇਸ ਮਿਲਦਾ ਹੈ। ਜਦੋਂ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਨੇ ਤਾਂ ਹੀ ਤਾਂ ਅਸੀਂ ਪੰਜ ਕਕਾਰ ਪਾਉਂਦੇ ਹਾਂ। ਭਾਵ ਇਦਾਂ ਹੀ ਜੋਗੀਆਂ ਨੂੰ ਵੀ ਗੁਰੂ ਧਾਰਨ ਕਰਨਾ ਪੈਂਦਾ ਤੇ ਭੇਸ ਲੈਣਾ ਪੈਂਦਾ। ਸੋ ਮੰਗਲਨਾਥ ਨੇ ਗੁਰੂ Gorakhnath ਨੂੰ ਆਪਣਾ ਗੁਰੂ ਕਿਉਂ ਬਣਾਇਆ? ਮਹਾਰਾਜ ਕਹਿੰਦੇ ਗੱਲ ਇਦਾਂ ਹੈ ਮਰਦਾਨਿਆ, ਜਦੋਂ ਬੰਦਾ ਆਪਣੇ ਘਰ ਚੋਂ ਰੱਬ ਨੂੰ ਲੱਭਣ ਵਾਸਤੇ ਤੁਰਦਾ ਹੈ ਤਾਂ ਉਹਨੂੰ ਜਿਹੜਾ ਮਿਲਦਾ ਹੈ ਉਹ ਉਹਨੂੰ ਹੀ ਗੁਰੂ ਧਾਰ ਲੈਂਦਾ ਹੈ। ਐਵੇਂ ਹੀ ਮੰਗਲਨਾਥ ਨੂੰ ਪਹਿਲਾਂ Gorakhnath ਮਿਲ ਗਿਆ ਤਾਂ ਉਹਨੇ Gorakhnath ਨੂੰ ਹੀ ਆਪਣਾ ਗੁਰੂ ਬਣਾ ਲਿਆ। ਜਿੱਥੋਂ ਚੀਜ਼ ਮਿਲਣੀ ਹੈ ਉੱਥੋਂ ਹੀ ਲੈਣੀ ਹੈ। ਸੋ ਮੰਗਲਨਾਥ ਨੂੰ ਜਦੋਂ ਗੁਰੂ Gorakhnath ਮਿਲਿਆ ਤਾਂ ਉਹਨੇ ਉਹਦੇ ਕੋਲੋਂ ਭੇਸ ਲੈ ਲਿਆ। ਉਹਨੂੰ ਕੀ ਪਤਾ ਸੀ ਵੀ ਮੇਰੀ ਅਵਸਥਾ ਵੱਡੀ ਹੈ ਜਾਂ ਇਹਦੀ ਅਵਸਥਾ ਵੱਡੀ ਹੈ। ਉਹਨੇ ਜੋਗ ਲੈਣਾ ਸੀ, ਗਿਆਨ ਲੈਣਾ ਸੀ, ਜੋ ਲੈਣਾ ਸੀ ਉਹਨੇ ਲੈ ਲਿਆ। ਸੋ Gorakhnath ਮੰਗਲਨਾਥ ਨੂੰ ਪਹਿਲਾਂ ਮਿਲਿਆ, ਇਸ ਕਰਕੇ ਮੰਗਲਨਾਥ ਦਾ ਗੁਰੂ Gorakhnath ਹੀ ਹੈ। ਜਿਹੜੀ ਮੰਗਲਨਾਥ ਦੀ ਇਹ ਅਵਸਥਾ ਹੈ, ਇਹ ਇਹਦੀ ਆਪਣੀ ਕਮਾਈ ਹੈ, ਪੂਰਬਲੀ ਕਮਾਈ ਹੈ ਤੇ ਇਹ ਵੱਡੀ ਕਮਾਈ ਹੈ। ਇਸ ਕਰਕੇ ਇਹ ਆਪਣੇ ਗੁਰੂ ਤੋਂ ਵੀ ਵੱਡਾ ਹੈ। ਪਰ ਮਰਦਾਨਿਆਂ, ਮੰਗਲਨਾਥ ਆਪਣੇ ਆਪ ਨੂੰ ਆਪਣੇ ਗੁਰੂ ਨਾਲੋਂ ਵੱਡਾ ਨਹੀਂ ਕਹਿੰਦਾ। ਸਿਆਣੇ ਕਹਿੰਦੇ ਨੇ ਸਾਧ ਸੰਗਤ ਜੀ, ਗੁਰੂ ਭਾਵੇਂ ਗੂੰਗਾ ਹੋਵੇ ਤੇ ਭਾਵੇਂ ਬੋਲਾ, ਚੇਲੇ ਨੂੰ ਗੁਰੂ ਅੱਗੇ ਨਹੀਂ ਬੋਲਣਾ ਚਾਹੀਦਾ। ਇਸ ਕਰਕੇ ਮੰਗਲਨਾਥ Gorakhnath ਦਾ ਸਤਿਕਾਰ ਕਰਦਾ, ਪਰ ਅਵਸਥਾ ਵਜੋਂ ਮੰਗਲਨਾਥ Gorakhnath ਨਾਲੋਂ ਵੱਡਾ ਹੈ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ Bhai mardana ji ਨੂੰ ਮੰਗਲਨਾਥ ਬਾਰੇ ਦੱਸ ਰਹੇ ਸਨ, ਉਧਰ Gorakhnath ਨੇ ਸ਼ੰਭੂਨਾਥ ਨੂੰ ਗੁਰੂ ਜੀ ਕੋਲ ਭੇਜਿਆ। ਹੱਥ ਵਿੱਚ ਬਰਾਗਨ ਤੇ ਕੰਨ ਪਾੜ ਕੇ ਮੁੰਦਰਾ ਪਾਈ ਹੋਈ ਹੈ ਉਹਨੇ, ਤੇ ਮਨ ਵਿੱਚ ਉਹਦੇ ਬਹੁਤ ਹੰਕਾਰ ਹੈ ਕਿ ਮੈਂ ਤਾਂ ਕਿਸੇ ਨੂੰ ਬੋਲਣ ਨਹੀਂ ਦਿੰਦਾ, ਮੈਂ ਤਾਂ ਜਾਂਦਿਆਂ ਹੀ ਨਾਨਕ ਨੂੰ ਜਿੱਤ ਲੈਣਾ। ਏਦਾਂ ਦੌੜਦਾ ਦੌੜਦਾ ਗੁਰੂ ਮਹਾਰਾਜ ਜੀ ਵੱਲ ਆਉਂਦਾ। ਮਹਾਰਾਜ ਨੂੰ ਕਹਿੰਦਾ, ਬਾਲੇ ਆਦੇਸ। ਅਸਲ ਵਿੱਚ ਸਾਧ ਸੰਗਤ ਜੀ, ਆਪ ਸਿੱਧ ਗੁਰੂ ਮਹਾਰਾਜ ਜੀ ਨੂੰ ਬਾਲਾ ਹੀ ਸਮਝਦੇ ਸੀ, ਬਾਲਕ। ਕਿਉਂ? ਕਿਉਂਕਿ ਉਹਨਾਂ ਦੀਆਂ ਆਪ ਦੀਆਂ ਉਮਰਾਂ ਬਹੁਤ ਹੀ ਵੱਡੀਆਂ ਸਨ, ਕਿੰਨੇ ਕਿੰਨੇ ਸਾਲਾਂ ਦੀਆਂ ਉਮਰਾਂ ਸਨ, ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਹਜੇ ਛੋਟੀ ਉਮਰ ਵਿੱਚ ਸਨ, ਤਾਂ ਇਸ ਕਰਕੇ ਉਹ ਗੁਰੂ ਮਹਾਰਾਜ ਜੀ ਨੂੰ ਬਾਲਕ ਕਹਿ ਦਿੰਦੇ ਸੀ। ਪਰ ਉਹਨਾਂ ਨੂੰ ਕੀ ਪਤਾ ਕਿ ਇਹ ਕੌਣ ਨੇ, ਕਿ ਖੁਦ ਖੁਦਾ ਖੁਦ ਇਹਨਾਂ ਦੇ ਸਾਹਮਣੇ ਖੜੇ ਨੇ। ਮਹਾਰਾਜ ਕਹਿੰਦੇ, ਆਓ ਸ਼ੰਭੂਨਾਥ, ਪਰਮੇਸ਼ਰ ਨੂੰ ਆਦੇਸ਼। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਸ਼ੰਭੂਨਾਥ ਦੇ ਵਿੱਚ ਬਚਨ ਬਿਲਾਸ ਹੋਣ ਲੱਗੇ ਹਨ।
ਸ਼ੰਭੂਨਾਥ ਕਹਿੰਦਾ, ਗੁਰੂ ਨਾਨਕ ਪਾਤਸ਼ਾਹ ਜੀ, ਆਪਣੀ ਜਿੱਦ ਛੱਡ ਦਿਓ ਤੇ ਤੁਸੀਂ ਆਪਣੇ ਕੰਨਾਂ ਵਿੱਚ ਜੋਗ ਦੀਆਂ ਮੁੰਦਰਾਂ ਪਾ ਕੇ Gorakhnath ਦੇ ਚੇਲੇ ਬਣ ਜਾਓ। ਸਰੀਰ ਤੇ ਭਸਮ ਮਲ ਲਓ, ਸਵਾਹ ਲਾ ਲਓ, ਤੁਹਾਨੂੰ ਕੋਈ ਬਿਘਨ ਨਹੀਂ ਲੱਗੇਗਾ। ਤੁਹਾਡੇ ਹਿਰਦੇ ਦਾ ਕਮਲ ਖਿੜ ਜੇਗਾ ਤੇ ਤੁਹਾਡੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਏਗਾ ਤੇ ਤੁਸੀਂ ਸੁੰਨ ਮੰਡਲ ਦੇ ਵਾਸੀ ਬਣ ਜਾਓਗੇ। ਇਹਨਾਂ ਜੋਗੀਆਂ ਦੇ ਵਿੱਚ ਸੁੰਨ ਮੰਡਲ ਦਾ ਬਹੁਤ ਜ਼ਿਕਰ ਹੁੰਦਾ ਹੈ। ਬਾਣੀ ਵਿੱਚ ਵੀ ਗੁਰੂ ਮਹਾਰਾਜ ਜੀ ਨੇ ਇਸ ਸੁੰਨ ਅਵਸਥਾ ਦਾ ਜ਼ਿਕਰ ਕੀਤਾ ਹੈ। ਸ਼ੰਭੂਨਾਥ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿੰਦਾ, ਤੁਹਾਡੀ ਸੁੰਨ ਮੰਡਲ ਦੇ ਵਿੱਚ ਸੁਰਤ ਲਵਾ ਦਿਆਂਗੇ, ਫਿਰ ਤੁਹਾਨੂੰ ਆਉਣ ਜਾਣ ਦਾ, ਜੰਮਣ ਮਰਨ ਦਾ ਚੱਕਰ ਨਹੀਂ ਰਹੇਗਾ। ਆਓ ਹੁਣ ਤੁਸੀਂ ਗੁਰੂ Gorakhnath ਦੇ ਚੇਲੇ ਬਣੋ। ਚੇਲੇ ਬਣਨ ਤੋਂ ਬਾਅਦ ਜਿੱਥੇ ਤੁਹਾਡਾ ਦਿਲ ਕਰਦਾ ਹੈ ਉੱਥੇ ਜਾਓ। ਰਾਹ ਵਿੱਚ ਤੁਹਾਨੂੰ ਕੋਈ ਰੋਕੇਗਾ ਨਹੀਂ, ਠੱਗੇਗਾ ਨਹੀਂ। ਨਾਨਕ, ਤੈਨੂੰ ਬਹੁਤ ਵਧੀਆ ਮੌਕਾ ਮਿਲਿਆ, ਮੇਰੀ ਗੱਲ ਮੰਨ ਲੈ। ਤੈਨੂੰ ਰੱਬ ਮਿਲ ਜੇਗਾ, ਤੈਨੂੰ ਪਰਮਾਤਮਾ ਦੇ ਦਰਸ਼ਨ ਕਰਾ ਦਿਆਂਗੇ, ਤੈਨੂੰ ਸੁੰਨ ਮੰਡਲ ਵਿੱਚ ਟਿਕਾ ਦਿਆਂਗੇ। ਰਿੱਧੀਆਂ ਸਿੱਧੀਆਂ ਮਿਲ ਜਾਂਦੀਆਂ ਨੇ ਜਦੋਂ ਗੁਰੂ Gorakhnath ਦੇ ਚੇਲੇ ਬਣੀਏ। Gorakhnath ਨੂੰ ਆਪਣਾ ਗੁਰੂ ਬਣਾ ਕੇ ਆਪਣਾ ਜੀਵਨ ਸਫਲਾ ਕਰ ਲੈ। ਜਦੋਂ ਸ਼ੰਭੂਨਾਥ ਨੇ ਗੁਰੂ ਮਹਾਰਾਜ ਜੀ ਦੇ ਨਾਲ ਇਹੋ ਜਿਹੇ ਬਚਨ ਕੀਤੇ ਤਾਂ ਗੁਰੂ ਮਹਾਰਾਜ ਕਹਿੰਦੇ, ਸ਼ੰਭੂਨਾਥ, ਕੀ ਪਤਾ ਤੇਰਾ ਗੁਰੂ ਗੁਰੂ Gorakhnath ਸਾਡਾ ਚੇਲਾ ਬਣ ਜੇ। ਮਹਾਰਾਜ ਕਹਿੰਦੇ, ਅਸੀਂ ਤਾਂ ਤੇਰੇ ਗੁਰੂ ਗੁਰੂ Gorakhnath ਨੂੰ ਆਪਣਾ ਚੇਲਾ ਬਣਾਵਾਂਗੇ ਅਤੇ ਤੁਹਾਡੇ ਸਾਰਿਆਂ ਦਾ ਮਾਨ ਤੋੜਾਂਗੇ। ਅਸੀਂ ਪਿੰਡੇ ਤੇ ਸਵਾਹ ਕੋਈ ਨਹੀਂ ਮਲਣੀ ਤੇ ਕੰਨ ਪੜਵਾ ਕੇ ਮੁੰਦਰਾਂ ਵੀ ਨਹੀਂ ਪਾਣੀਆਂ। ਆ ਜੋ ਤੁਸੀਂ ਮੰਗਣ ਵਾਸਤੇ ਜੋ ਫੜਿਆ ਹੋਇਆ, ਇਹ ਤਾਂ ਭਿਖਾਰੀਆਂ ਵਾਲਾ ਭੇਸ ਹੈ। ਇਹ ਤਾਂ ਤੁਸੀਂ ਭਿਖਾਰੀਆਂ ਵਾਲੀਆਂ ਗੱਲਾਂ ਕਰਦੇ ਹੋ। ਮੌਤ ਨੂੰ ਤਾਂ ਅਸੀਂ ਦੂਰ ਕਰ ਦਿੱਤਾ, ਮੌਤ ਨੇੜੇ ਨਹੀਂ ਆਉਂਦੀ ਸਾਡੇ। ਸੋ ਸਾਧ ਸੰਗਤ ਜੀ, ਖੁਦ ਖੁਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਇਹ ਸਿੱਧ ਕਿਵੇਂ ਹੋਰ ਬਚਨ ਕਰਦੇ ਨੇ, ਕਿਵੇਂ ਸਿੱਧਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਤਾਂ ਉਹੀ ਨੇ ਜਿਨ੍ਹਾਂ ਨੂੰ ਇਹ ਆਪਣੀ ਸਮਾਧੀਆਂ ਵਿੱਚ ਧਿਆਉਂਦੇ ਨੇ, ਤੇ ਗੁਰੂ ਮਹਾਰਾਜ ਜੀ ਵੀ ਇੱਥੇ ਇਹਨਾਂ ਦਾ ਹੰਕਾਰ ਹੀ ਤੋੜਨ ਆਏ ਨੇ। ਸੋ ਅੱਗੇ ਕਿਵੇਂ ਕਿਵੇਂ ਸਾਰੀ ਵਾਰਤਾ ਹੁੰਦੀ ਹੈ, ਅਸੀਂ ਅਗਲੇ ਪ੍ਰਕਰਨਾਂ ਵਿੱਚ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।